ਅੱਜ ਇਸ ਬੰਗੇ ਦੀ ਸ਼ਹੀਦਾਂ ਦੀ ਧਰਤੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਮਾਰਕ ਦੇ ਉੱਪਰ, ਉਹਨਾਂ ਦੇ ਪਿੰਡ ਖਟਕੜ ਕਲਾਂ ਦੇ ਉੱਪਰ ਜਾ ਕੇ ਫਿਰ ਇੱਕ ਵਾਰ ਦੁਬਾਰਾ ਨਤਮਸਤਕ ਹੋਣ ਦਾ ਮੌਕਾ ਮਿਲਿਆ। ਇਸ ਪੰਜਾਬ ਦੀ ਔਰ ਇਸ ਇਲਾਕੇ ਦੀ ਸੱਚੀ ਤੇ ਸੁੱਚੀ ਸੇਵਾ ਕਰਨ ਵਾਸਤੇ ਆਸ਼ੀਰਵਾਦ ਪ੍ਰਾਪਤ ਕਰਨ ਦਾ ਮੌਕਾ ਮਿਲਿਆ। ਔਰ ਉਸ ਤੋਂ ਬਾਅਦ ਰਾਜਾ ਸਾਹਿਬ ਦੇ ਮਜ਼ਾਰੇ ਦੇ ਉੱਪਰ ਜਾ ਕੇ ਉੱਥੇ ਨਤਮਸਤਕ ਹੋ ਕੇ ਉਸ ਪਵਿੱਤਰ ਸਥਾਨ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੋਂ ਬਾਅਦ ਅੱਜ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਔਰ ਉੱਥੇ ਗੁਰੂ ਮਹਾਰਾਜ ਦੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੋਣਾ ਸੀ, ਉਸ ਗੱਲ ਦੀ ਸੇਵਾ ਦੇ ਵਿੱਚ ਵੀ ਗੁਰੂ ਮਹਾਰਾਜ ਨੇ ਉਸ ਸੇਵਾ ਦਾ ਹਿੱਸਾ ਬਣਨ ਵਾਸਤੇ ਵੀ ਸ਼ਿਰਕਤ ਦਿੱਤੀ। ਔਰ ਹੁਣ ਤੁਹਾਡੇ ਵਿੱਚ ਅੱਜ ਬੰਗੇ ਹਲਕੇ ਦੇ ਮੇਰੇ ਕਾਂਗਰਸ ਪਾਰਟੀ ਦੇ ਮਿਹਨਤੀ ਤੇ ਜੁਝਾਰੂ, ਪਿੰਡਾਂ ਵਿੱਚ ਕੰਮ ਕਰਕੇ ਪਾਰਟੀ ਦੇ ਝੰਡੇ ਨੂੰ ਮਜ਼ਬੂਤ ਰੱਖਣ ਵਾਲੇ ਸਾਰੇ ਹੀ ਸਤਿਕਾਰਤ ਬਜ਼ੁਰਗਾਂ ਦਾ, ਨੌਜਵਾਨਾਂ ਦਾ, ਮੈਂਬਰ ਸਾਹਿਬਾਨਾਂ ਦਾ, ਸਰਪੰਚ ਸਾਹਿਬਾਨਾਂ ਦਾ, ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬਾਨਾਂ ਦਾ ਤੇ ਸ਼ਹਿਰ ਦੇ ਸਾਡੇ ਸਾਰੇ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨਾਂ ਦਾ ਔਰ ਮੰਚ ਤੇ ਸਾਡੇ ਇਲਾਕੇ ਦੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨਾਂ ਦਾ, ਮੇਰੀਆਂ ਮਾਵਾਂ ਦਾ, ਭੈਣਾਂ ਦਾ, ਸਤਵੀਰ ਜੀ ਦਾ, ਮੇਰੇ ਬਜ਼ੁਰਗਾਂ ਦੇ ਨੇੜਲੇ ਸਾਥੀ ਤਰਲੋਚਨ ਸੂੰਦ ਸਾਹਿਬ ਦਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮੰਗੂਪੁਰ ਸਾਹਿਬ ਦਾ, ਸਾਰਿਆਂ ਦਾ ਸਹਿਯੋਗ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜੋ ਪਿਆਰ, ਆਸ਼ੀਰਵਾਦ ਤੇ ਸਤਿਕਾਰ ਤੁਸੀਂ ਮੈਨੂੰ ਅੱਜ ਉਰੇ ਪਹੁੰਚਣ ਤੇ ਦਿੱਤਾ, ਸਿਰਫ ਇੱਕ ਗੱਲ ਕਰਕੇ ਕਿ ਮੈਂ ਕਾਂਗਰਸ ਪਾਰਟੀ ਦਾ ਇਸ ਹੱਥ ਪੰਜੇ ਦਾ ਇੱਕ ਸੱਚਾ ਸੁੱਚਾ ਸਿਪਾਹੀ ਹਾਂ ਔਰ ਕਾਂਗਰਸ ਪਾਰਟੀ ਦਾ ਇੱਕ ਵਫਾਦਾਰ ਪਰਿਵਾਰ ਦੇ ਵਿੱਚੋਂ ਆਉਣਾ, ਤੁਹਾਡਾ ਸਾਰਿਆਂ ਦਾ ਮੈਂ ਸੀਸ ਝੁਕਾ ਕੇ ਤੁਹਾਨੂੰ ਸਾਰਿਆਂ ਨੂੰ ਨਮਸਕਾਰ ਕਰਦਾ। ਜਿਸ ਤਰ੍ਹਾਂ ਇਸ ਮੰਚ ਤੋਂ ਕਿਹਾ ਗਿਆ, ਸਾਡੇ ਪਰਿਵਾਰ ਨੂੰ ਹਮੇਸ਼ਾ ਕਾਂਗਰਸ ਪਾਰਟੀ ਨੇ ਵੱਡੀ ਸੇਵਾ ਦਿੱਤੀ ਹੈ। ਮੇਰੇ ਬਜ਼ੁਰਗਾਂ ਦੇ ਅਕਾਲ ਚਲਾਣਾ ਹੋਣ ਤੋਂ ਪਹਿਲਾਂ ਉਰੇ ਸਾਰੇ ਮੈਂਬਰ ਸਾਹਿਬਾਨ ਦੱਸ ਰਹੇ ਸੀ ਕਿ ਜਿੰਨਾ ਕੰਮ ਮੰਡੀ ਬੋਰਡ ਮਹਿਕਮੇ ਦਾ ਇਸ ਇਲਾਕੇ ਦੇ ਨਾਲ ਜੁੜਿਆ ਸੀ, ਚਾਹੇ ਉਹ ਸੜਕ ਦਾ ਸੀ ਤੇ ਚਾਹੇ ਪੁਲ ਦਾ ਸੀਗਾ, ਉਸ ਕੰਮ ਨੂੰ ਮੇਰੇ ਬਜ਼ੁਰਗਾਂ ਨੂੰ ਉਸ ਕੰਮ ਕਰਨ ਵਾਸਤੇ ਮੇਰੇ ਬਜ਼ੁਰਗਾਂ ਨੂੰ ਮੌਕਾ ਮਿਲਿਆ।
ਔਰ ਉਸ ਤੋਂ ਬਾਅਦ ਮੈਨੂੰ ਬਤੌਰ ਸੂਬੇ ਦੇ ਯੂਥ ਕਾਂਗਰਸ ਤੋਂ ਮੇਰਾ ਜੀਵਨ ਚਾਲੂ ਹੋਇਆ ਔਰ ਮੇਰੇ ਸਾਰੇ ਬਲਾਕਾਂ ਦੇ ਵਿੱਚ ਯੂਥ ਕਾਂਗਰਸ ਦੇ ਸਾਥੀ ਸਹਿਬਾਨ, ਜ਼ਿਲ੍ਹੇ ਦੇ ਵਿੱਚ ਕੰਮ ਕਰਨ ਵਾਲੇ ਮੇਰੇ ਯੂਥ ਕਾਂਗਰਸ ਦੇ ਸਾਥੀ ਸਹਿਬਾਨ, ਔਰ ਉਸ ਤੋਂ ਬਾਅਦ ਬਤੌਰ ਐਮਪੀ ਬਣ ਕੇ ਸੰਗਰੂਰ ਤੋਂ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਔਰ ਫਿਰ ਪੰਜਾਬ ਦਾ ਵਜ਼ੀਰ ਬਣ ਕੇ, ਚਾਹੇ ਉਹ ਐਜੂਕੇਸ਼ਨ ਦਾ ਮਹਿਕਮਾ ਸੀ, ਸਿੱਖਿਆ ਦਾ, ਤੇ ਚਾਹੇ ਸੜਕਾਂ ਦਾ ਮਹਿਕਮਾ ਸੀ, ਦੋਹੇ ਮਹਿਕਮਿਆਂ ਵਿੱਚ ਚੰਗੇ ਤਰੀਕੇ ਨਾਲ, ਆਪਣੀ ਸਮਝ ਨਾਲ, ਆਪਣੇ ਮਿਹਨਤ ਨਾਲ, ਆਪਣੀ ਸਾਦਗੀ ਨਾਲ, ਇਮਾਨਦਾਰੀ ਤੇ ਸੱਚਾਈ ਨਾਲ ਆਪਣੇ ਉਸ ਮਹਿਕਮੇ ਵਿੱਚ ਲੋਕਾਂ ਦੀ ਸੇਵਾ ਕਰਨ ਦਾ ਇਸ ਨਿਮਾਣੇ ਜਿਹੇ ਦਾਸ ਨੂੰ ਮੌਕਾ ਮਿਲਿਆ। ਔਰ ਇੱਕੋ ਹੀ ਗੱਲ ਹੈ, ਚੰਗੇ ਤਰੀਕੇ ਨਾਲ ਲੋਕਾਂ ਦੀ ਜੋ ਜ਼ਰੂਰਤ ਸੀ ਉਸ ਕੰਮ ਨੂੰ ਚੰਗੇ ਤਰੀਕੇ ਨਾਲ ਤੁਹਾਡੇ ਸਾਹਮਣੇ ਤੇ ਪੰਜਾਬ ਦੇ ਵਿੱਚ ਕਰਕੇ ਰੱਖ ਸਕਿਆ। ਔਰ ਅੱਜ ਚੋਣਾਂ ਆਈਆਂ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਔਰ ਪਾਰਟੀ ਦੀ ਆਲਾ ਕਮਾਨ ਨੇ ਇਸ ਕਾਂਗਰਸ ਪਾਰਟੀ ਦੇ ਪਰਿਵਾਰ ਨੂੰ ਤੁਹਾਡੇ ਵਿੱਚ ਸੇਵਾ, ਇਸ ਗੁਰੂ ਦੀ ਨਗਰੀ, ਸ਼ਹੀਦਾਂ ਦੀ ਨਗਰੀ ਦੀ ਸੇਵਾ ਇਸ ਪਰਿਵਾਰ ਨੂੰ ਤੇ ਮੇਰੇ ਜ਼ਿੰਮੇ ਉੱਪਰ ਪਾਈ ਹੈ। ਔਰ ਮੈਂ ਆ ਕੇ ਅੱਜ ਜਦੋਂ ਮੈਂ ਤੁਹਾਡੇ ਇਲਾਕੇ ਵਿੱਚ ਆ ਰਿਹਾ ਸੀ, ਜਦੋਂ ਮੈਂ ਬੰਗੇ ਇਲਾਕੇ ਦੀ ਇਹ ਸ਼ਹੀਦਾਂ ਦੀ ਧਰਤੀ ਦੇ ਉੱਪਰ ਆ ਰਿਹਾ ਸੀ, ਮੇਰੇ ਮਨ ਦੇ ਵਿੱਚ ਡਰ ਸੀ। ਅੱਜ ਮੇਰੇ ਮਨ ਦੇ ਵਿੱਚ ਇਸ ਗੱਲ ਦਾ ਡਰ ਸੀ ਕਿ ਪਤਾ ਨਹੀਂ ਕਿੰਨਾ ਕੁ ਆਸ਼ੀਰਵਾਦ ਤੇ ਪਿਆਰ ਇਸ ਇਲਾਕੇ ਦੇ ਲੋਕ ਮੈਨੂੰ ਦੇਣਗੇ। ਪਰ ਮੈਂ ਇਹ ਸਮਝਦਾ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਆਪਣੇ ਆਪ ਨੂੰ Vijay Inder Singla ਸਮਝ ਕੇ, ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਆਪਣੇ ਆਪ ਨੂੰ ਇਸ ਚੋਣ ਨੂੰ ਆਪਣੀ ਚੋਣ ਸਮਝ ਕੇ ਅੱਜ ਵੱਡੀ ਗਿਣਤੀ ਵਿੱਚ ਆ ਕੇ ਮੈਨੂੰ ਆਸ਼ੀਰਵਾਦ ਦੇਣ ਦੀ ਗੱਲ ਕੀਤੀ ਹੈ, ਮੈਂ ਤੁਹਾਡਾ ਸਾਰਿਆਂ ਦਾ ਦਿਲ ਮੈਂ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਰਿਣੀ ਹੈ ਔਰ ਤੁਹਾਡਾ ਧੰਨਵਾਦ ਕਰਦਾ ਹਾਂ। ਮੈਂ ਇੱਕ ਗੱਲ ਦਾ ਵਾਅਦਾ ਤੁਹਾਡੇ ਨਾਲ ਕਰਨ ਵਾਸਤੇ ਆਇਆ। ਮੈਨੂੰ ਦੋ ਹਜ਼ਾਰ ਨੌਂ ਦੇ ਵਿੱਚ ਕਾਂਗਰਸ ਪਾਰਟੀ ਨੇ ਪਹਿਲੀ ਵਾਰ ਮੈਨੂੰ ਪੰਜਾਬ ਦਾ ਯੂਥ ਕਾਂਗਰਸ ਦਾ ਪ੍ਰਧਾਨ ਹੋਣ ਤੋਂ ਬਾਅਦ ਸੰਗਰੂਰ ਦੀ ਧਰਤੀ ਦੇ ਉੱਪਰ ਜਾ ਕੇ ਚੋਣ ਲੜਨ ਵਾਸਤੇ ਮੈਨੂੰ ਮੌਕਾ ਦਿੱਤਾ। ਪੰਜ ਸਾਲ ਮੈਨੂੰ ਕੰਮ ਕਰਨ ਦਾ ਉੱਥੇ ਲੋਕਾਂ ਦੇ ਵੱਲੋਂ ਆਸ਼ੀਰਵਾਦ ਮਿਲਿਆ। ਬੜੇ ਲੀਡਰ ਸੀ ਢੀਂਡਸਾ ਸਾਹਿਬ ਉੱਥੇ, ਮੇਰੇ ਬਜ਼ੁਰਗਾਂ ਦਾ ਉਹਨਾਂ ਨਾਲ ਵੀ ਬੜਾ ਨੇੜਲਾ ਰਿਸ਼ਤਾ ਸੀ। ਪਰ ਮੇਰੀ ਇੱਕੋ ਹੀ ਸੋਚ ਹੁੰਦੀ ਹੈ, ਮੈਂ ਕਦੇ ਕਿਸੇ ਆਪਣੇ ਵਿਰੋਧੀ ਦੇ ਖਿਲਾਫ ਨਹੀਂ ਕਦੇ ਗੱਲ ਕਰਦਾ, ਮੈਂ ਸਿਰਫ ਆਪਣੀ ਗੱਲ ਕਰਦਾ। ਮੈਂ ਸਿਰਫ ਇਹ ਦੱਸਣਾ ਚਾਹੁੰਦਾ ਹੁੰਦਾ ਕਿ ਮੇਰੀ ਕੀ ਸੋਚ ਹੈ ਆਪਣੇ ਵਾਸਤੇ, ਆਪਣੇ ਲੋਕਾਂ ਵਾਸਤੇ, ਮੈਂ ਆਪਣੇ ਇਲਾਕੇ ਵਾਸਤੇ, ਆਪਣੀ ਪਾਰਟੀ ਦੇ ਝੰਡੇ ਨੂੰ ਆਪਣੇ ਪਿੰਡਾਂ ਵਿੱਚ ਕੰਮ ਕਰਨ ਵਾਲੇ ਵਰਕਰਾਂ ਨੂੰ ਕਿਸ ਤਰ੍ਹਾਂ ਮਜ਼ਬੂਤ ਕਰ ਸਕਦਾ ਹੈ। ਮੈਂ ਹਮੇਸ਼ਾ ਉਸ ਗੱਲ ਨੂੰ ਆਪਣੇ ਲੋਕਾਂ ਦੇ ਸਾਹਮਣੇ ਰੱਖਿਆ ਔਰ ਮੈਂ ਧੰਨਵਾਦ ਕਰਨਾ ਕਰਨਾ ਚਾਹੁੰਦਾ ਸੰਗਰੂਰ ਦੇ ਉਹ ਲੋਕਾਂ ਦਾ ਜਿਨ੍ਹਾਂ ਨੇ ਪੰਜ ਸਾਲ ਵਾਸਤੇ ਮੈਨੂੰ ਸੰਗਰੂਰ ਦੀ ਜ਼ਿੰਮੇਵਾਰੀ ਦਿੱਤੀ ਔਰ ਮੈਂ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਪਹੁੰਚਿਆ ਔਰ ਮੈਨੂੰ ਜਾ ਕੇ ਉੱਥੇ ਸੰਗਰੂਰ ਇਲਾਕੇ ਦੇ ਲੋਕਾਂ ਦੀ ਗੱਲ ਨੂੰ ਚੰਗੇ ਤਰੀਕੇ ਨਾਲ ਰੱਖਣ ਦਾ ਮੌਕਾ ਮਿਲਿਆ। ਅੱਜ ਇਹ ਮੇਰੇ ਸਾਹਮਣੇ ਬੀਬੀਆਂ ਬੈਠੀਆਂ, ਮੈਂ ਗੱਲ ਕਰ ਰਿਹਾ ਸੀ ਬੀਬੀਆਂ ਦੇ ਨਾਲ, ਬੀਬੀਆਂ ਨੇ ਕਿਹਾ ਸਾਡੀ ਨਰੇਗਾ ਦੀ ਦਿਹਾੜੀ ਦਾ ਕੀ ਹੋਊਗਾ। ਮੈਂ ਬੀਬੀਓ ਤੁਹਾਨੂੰ ਕਹਿਣਾ ਚਾਹੁੰਦਾ, ਜੇ ਨਰੇਗਾ ਦਾ ਕਾਨੂੰਨ ਬਣਿਆ ਸੀ ਤਾਂ ਕਾਂਗਰਸ ਪਾਰਟੀ ਦੀ ਸਰਕਾਰ ਨੇ ਬਣਾਇਆ ਸੀ, ਡਾਕਟਰ ਮਨਮੋਹਨ ਸਿੰਘ ਜੀ ਨੇ ਇਹਨੂੰ ਬਣਾਇਆ ਸੀ। ਰਾਹੁਲ ਗਾਂਧੀ ਦੀ ਸੋਚ ਨੇ ਇਸ ਕਾਨੂੰਨ ਨੂੰ ਹਿੰਦੁਸਤਾਨ ਦੇ ਵਿੱਚ ਬਣਾ ਕੇ ਸਾਨੂੰ ਰੋਜ਼ਗਾਰ ਦੀ ਗਰੰਟੀ ਦਿੱਤੀ ਸੀ। ਔਰ ਅੱਜ ਅਗਰ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਨੇ ਗਰੰਟੀ ਦੀ ਗੱਲ ਕੀਤੀ ਹੈ ਤਾਂ ਨਰੇਗਾ ਦੀ ਦਿਹਾੜੀ ਨੂੰ ਉੱਪਰ ਕਰਨ ਦੀ ਗੱਲ ਵੀ ਕਾਂਗਰਸ ਨੇ ਕੀਤੀ ਹੈ ਤੇ ਕਿਸਾਨ ਭਰਾਵਾਂ ਦੇ ਜਿਹੜਾ ਐਮਐਸਪੀ ਦੀ ਗਰੰਟੀ ਦੀ ਗੱਲ ਹੈ, ਉਹ ਵੀ ਗੱਲ ਕਾਂਗਰਸ ਪਾਰਟੀ ਨੇ ਕੀਤੀ ਹੈ। ਮੈਂ ਇਹ ਜ਼ਰੂਰ ਸਮਝਦਾ, ਜਦੋਂ ਆਪਾਂ ਸਾਰੇ ਲੋਕ, ਚਾਹੇ ਗਰੀਬ ਲੋਕ ਹੈ, ਚਾਹੇ ਸਾਡੇ ਪਿੰਡਾਂ 'ਚ ਕੰਮ ਕਰਨ ਵਾਲੇ ਲੋਕ ਹੈ, ਚਾਹੇ ਸਾਡੇ ਕਿਸਾਨ ਵੀਰ ਹੈ ਤੇ ਚਾਹੇ ਮੰਡੀ 'ਚ ਕੰਮ ਕਰਨ ਵਾਲੇ ਆੜ੍ਹਤੀਏ ਵੀਰ ਹੈ, ਚਾਹੇ ਦੁਕਾਨਦਾਰ ਭਰਾ ਹੈ, ਜਦੋਂ ਤੱਕ ਅਸੀਂ ਸਾਰੇ ਇਕੱਠੇ ਹੋ ਕੇ ਕਾਰੋਬਾਰ ਦੇ ਵਿੱਚ ਮਜ਼ਬੂਤੀ ਨਹੀਂ ਕਰਾਂਗੇ, ਤਦ ਤੱਕ ਸਾਡੀ ਆਰਥਿਕਤਾ ਮਜ਼ਬੂਤ ਨਹੀਂ ਹੋ ਸਕਦੀ, ਸਾਡਾ ਸੂਬਾ ਨਹੀਂ ਅੱਗੇ ਜਾ ਸਕਦਾ ਤੇ ਸਾਡੇ ਲੋਕ ਅੱਗੇ ਨਹੀਂ ਜਾ ਸਕਦੇ। ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਅੱਜ ਸੰਗਰੂਰ ਦੇ ਵਿੱਚ ਬੜੀ ਲੋੜ ਸੀ ਕੈਂਸਰ ਦੇ ਹਸਪਤਾਲ ਦੀ, ਅੱਜ ਸੰਗਰੂਰ ਦੇ ਵਿੱਚ ਲੋੜ ਸੀ ਪੀਜੀਆਈ ਦੇ ਹਸਪਤਾਲ ਦੀ। ਸਤਬੀਰ ਜੀ ਨੇ ਕਿਹਾ, ਸੂਨ ਸਾਹਿਬ ਨੇ ਕਿਹਾ, ਮੈਨੂੰ ਇਸ ਗੱਲ ਦੀ ਤਸੱਲੀ ਹੈ, ਅਗਰ ਮੈਂ ਪੰਜ ਸਾਲ ਉੱਥੇ ਕੰਮ ਕੀਤਾ, ਤੁਸੀਂ ਸਾਰੇ ਜਾਣਦੇ ਹੋ ਕਿ ਪੀਜੀਆਈ ਦਾ ਬੜਾ ਹਸਪਤਾਲ ਚੰਡੀਗੜ੍ਹ ਦੇ ਵਿੱਚ ਹੈ ਔਰ ਪੀਜੀਆਈ ਦਾ ਹਸਪਤਾਲ ਉੱਨੀ ਸੌ ਚੁਰੰਜਾ ਦੇ ਵਿੱਚ ਬਣਿਆ ਸੀ ਚੰਡੀਗੜ੍ਹ 'ਚ, ਤੇ ਉੱਨੀ ਸੌ ਚੁਰੰਜਾ ਤੋਂ ਬਾਅਦ ਜੇ ਦੂਜਾ ਪੀਜੀਆਈ ਦਾ ਹਸਪਤਾਲ ਪੂਰੇ ਪੰਜਾਬ ਦੇ ਵਿੱਚ ਚੰਡੀਗੜ੍ਹ ਤੋਂ ਬਾਅਦ ਖੜਾ ਹੋਇਆ ਤਾਂ ਸੰਗਰੂਰ ਦੇ ਵਿੱਚ ਖੜਾ ਕਰਕੇ ਦਿੱਤਾ ਹੈ।
ਜ਼ਿੰਦਾਬਾਦ। ਕਾਂਗਰਸ ਪਾਰਟੀ
ਜ਼ਿੰਦਾਬਾਦ। ਕੈਂਸਰ ਦੀ ਬਿਮਾਰੀ ਪੂਰੇ ਪੰਜਾਬ ਦੇ ਮਾਲਵੇ ਇਲਾਕੇ 'ਚੋਂ ਕੈਂਸਰ ਦੀ ਬਿਮਾਰੀ ਨੇ ਲੋਕਾਂ ਨੂੰ ਬਹੁਤ ਤੰਗ ਕੀਤਾ ਸੀ ਔਰ ਕੈਂਸਰ ਦੀ ਇੱਕ ਪੂਰੀ ਮਰੀਜ਼ਾਂ ਦੀ ਟ੍ਰੇਨ ਭਰ ਕੇ ਬੀਕਾਨੇਰ ਜਾਇਆ ਕਰਦੀ ਸੀ ਇਲਾਜ ਵਾਸਤੇ। ਔਰ ਮੈਂ ਡਾਕਟਰ ਮਨਮੋਹਨ ਸਿੰਘ ਜੀ ਨੂੰ ਕਿਹਾ ਕਿ ਸਾਡੇ ਸੰਗਰੂਰ ਦੇ ਵਿੱਚ ਕੈਂਸਰ ਦਾ ਹਸਪਤਾਲ ਹੋਣਾ ਚਾਹੀਦਾ। ਔਰ ਮੈਨੂੰ ਤਸੱਲੀ ਹੈ ਅੱਜ ਇਹ ਕਹਿ ਕੇ ਕਿ ਅੱਜ ਸੰਗਰੂਰ ਦੇ ਵਿੱਚ ਸੌ ਮੰਜਿਆਂ ਦਾ ਕੈਂਸਰ ਦਾ ਹਸਪਤਾਲ ਵਧੀਆ ਤਰੀਕੇ ਨਾਲ ਟਾਟਾ ਦੇ ਲੋਕ ਚਲਾ ਰਹੇ ਹੈ ਔਰ ਪਚਾਨਵੇਂ ਪਰਸੈਂਟ ਮਰੀਜ਼ਾਂ ਦਾ ਇਲਾਜ ਮੁਫਤ ਦੇ ਵਿੱਚ ਹੋ ਰਿਹਾ, ਇੱਕ ਪੈਸਾ ਖਰਚ ਨਹੀਂ ਹੁੰਦਾ। ਖੇਡ ਖੇਡਾਂ ਦਾ ਅਦਾਰਾ ਹੋਵੇ, ਵੱਖ-ਵੱਖ ਧਰਮ ਸਥਾਨ ਨੂੰ ਜਾਣ ਵਾਲੀਆਂ ਰੇਲ ਗੱਡੀਆਂ ਦੀ ਗੱਲ ਹੋਵੇ, ਵਪਾਰੀ ਵਰਗ ਵਾਸਤੇ ਵਪਾਰ ਦੇ ਸ਼ਹਿਰਾਂ ਦੇ ਨਾਲ ਸੰਗਰੂਰ ਨੂੰ ਜੋੜਨ ਦੀ ਗੱਲ ਹੋਵੇ, ਵਜ਼ੀਰ ਬਣ ਕੇ ਸਕੂਲਾਂ ਦੀ ਗੱਲ ਹੋਵੇ, ਸਾਡੀਆਂ ਸੜਕਾਂ ਦੀ ਗੱਲ ਹੋਵੇ, ਪਿੰਡਾਂ 'ਚ ਕੈਮਰੇ ਲਾਉਣ ਦੀ ਗੱਲ ਹੋਵੇ, ਸ਼ਹਿਰ ਦੇ ਵਿੱਚ ਸੀਵਰੇਜ ਤੇ ਪਾਣੀ ਤੇ ਨਾਲ ਇੰਟਰਲੋਕਿੰਗ ਟਾਇਲ ਲਾਉਣ ਦੀ ਗੱਲ ਹੋਵੇ। ਅੱਜ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਜੇ ਤੁਸੀਂ ਲੋਕ ਸੰਗਰੂਰ ਦੇ ਵਾਸ ਜਾ ਕੇ ਕਿਸੇ ਨਾਲ ਗੱਲ ਕਰੋ ਜਾਂ ਟੈਲੀਫੋਨ ਕਰਕੇ ਪੁੱਛੋ, ਕੋਈ ਬੰਦਾ ਮੈਨੂੰ ਲੱਗਦਾ ਹੈ Vijay Inder Singla ਦੇ ਖਿਲਾਫ ਨਹੀਂ ਗਵਾਹੀ ਦੇਊਗਾ। ਇਸ ਨਿਮਾਣੇ ਜਿਹੇ ਸੇਵਾਦਾਰ ਦੀ ਸੱਚੀ ਸੁੱਚੀ ਜੋ ਸੇਵਾ ਹੈ, ਉਸ ਦੇ ਹੱਕ ਦੇ ਵਿੱਚ ਗਵਾਹੀ ਸੰਗਰੂਰ ਦੇ ਇਲਾਕੇ ਦੇ ਲੋਕ ਸਾਡੇ ਇਸ ਇਲਾਕੇ ਨੂੰ ਦੇਣਗੇ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਅੱਜ ਆਪਾਂ ਸਾਰੇ ਅਗਰ ਆਪਾਂ ਦੇਸ਼ ਦੀ ਗੱਲ ਕਰਦੇ ਹਾਂ, ਅੱਜ ਆਪਾਂ ਦੇਖਦੇ ਹਾਂ ਕਿ ਬੀਜੇਪੀ ਦੀ ਸਰਕਾਰ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਨਾਰਾ ਦਿੱਤਾ ਚਾਰ ਸੌ ਪਾਰ ਦਾ, ਤੇ ਸਾਨੂੰ ਸੋਚ ਰੱਖਣ ਦੀ ਲੋੜ ਹੈ ਕਿ ਇਹ ਬੀਜੇਪੀ ਨੇ ਚਾਰ ਸੌ ਪਾਰ ਦਾ ਨਾਰਾ ਕਿਉਂ ਦਿੱਤਾ। ਸ਼ਾਇਦ ਬਹੁਤ ਸਾਰੇ ਲੋਕ ਜਾਂ ਉਹ ਹੰਕਾਰੀ ਲੋਕ ਇਹ ਸੋਚਦੇ ਹੋਣਗੇ ਕਿ ਜੀ ਬੀਜੇਪੀ ਦੀਆਂ ਚਾਰ ਸੌ ਸੀਟਾਂ ਆਉਣਗੀਆਂ ਜਾਂ ਲੋਕਾਂ ਨੂੰ ਚਾਰ ਸੌ ਦੇ ਮਗਰ ਲਾ ਕੇ ਵੋਟਾਂ ਲੈ ਜਾਣਗੇ, ਪਰ ਲੇਕਿਨ ਉਹਨਾਂ ਦਾ ਮਕਸਦ ਇਹ ਹੈ ਕਿ ਜਿਹੜਾ ਬਾਬਾ ਸਾਹਿਬ ਵੱਲੋਂ ਲਿਖਿਆ ਗਿਆ ਸੀ ਹਿੰਦੁਸਤਾਨ ਦਾ ਸੰਵਿਧਾਨ, ਉਹ ਸੰਵਿਧਾਨ ਨੂੰ ਖਤਮ ਕਰਨ ਦੀ ਗੱਲ ਅੱਜ ਬੀਜੇਪੀ ਦੀ ਸਰਕਾਰ ਇਹ ਚਾਰ ਸੌ ਪਾਰ ਦਾ ਨਾਰਾ ਦੇ ਕੇ ਕਰਨਾ ਚਾਹੁੰਦੀ ਹੈ। ਔਰ ਕਿਸ ਤਰੀਕੇ ਦੇ ਨਾਲ ਸਾਡੀ ਸੂਬੇ ਦੀ ਸਰਕਾਰ ਨੇ ਪਿਛਲੇ ਦੋ ਸਾਲ ਦੇ ਵਿੱਚ ਇਹ ਪੰਜਾਬ ਵਿੱਚ ਕਾਰਗੁਜ਼ਾਰੀ ਰੱਖੀ ਹੈ, ਇਸ ਨੂੰ ਤੁਸੀਂ ਸਾਰੇ ਚੰਗੀ ਤਰੀਕੇ ਨਾਲ ਜਾਣਦੇ ਹੋ। ਕੀ ਕੀ ਗੱਲਾਂ ਦਾ ਵਾਅਦਾ ਕੀਤਾ ਸੀ, ਕੀ ਕੀ ਗੱਲਾਂ ਖਟਕੜ ਕਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸਮਾਧ ਦੇ ਉੱਪਰ ਜਾ ਕੇ ਕਿੰਨੇ ਕਿੰਨੇ ਵਾਅਦੇ ਤੇ ਕਿੰਨੇ ਕਿੰਨੀਆਂ ਗੱਲਾਂ ਇਹਨਾਂ ਨੇ ਕੀਤੀਆਂ ਸੀ, ਇਹ ਤੁਸੀਂ ਸਾਰੇ ਜਾਣਦੇ ਹੋ। ਅੱਜ ਮੌਕਾ ਆਇਆ, ਜੇ ਅਸੀਂ ਅੱਜ ਵੋਟਾਂ ਦੇ ਤਹਿਤ ਸਹੀ ਤਰੀਕੇ ਦਾ ਫੈਸਲਾ ਨਾ ਕੀਤਾ ਤਾਂ ਤੁਸੀਂ ਦੇਖੋਗੇ ਹੰਕਾਰੀ ਲੋਕ, ਇਹ ਹੰਕਾਰੀ ਪਾਰਟੀਆਂ ਦਾ ਹੌਸਲਾ ਹੋਰ ਖੁੱਲ੍ਹ ਜੂਗਾ ਤੇ ਜੇ ਸਾਡੇ ਲੋਕਾਂ ਨੂੰ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਤੰਗ ਹੋਣਾ ਪੈਣਾ ਹੈ। ਔਰ ਮੈਂ ਇਹ ਗੱਲ ਜ਼ਰੂਰ ਸਮਝਦਾ, ਮੈਂ ਤੁਹਾਨੂੰ ਇੱਕੋ ਗੱਲ ਦੀ ਬੇਨਤੀ ਕਰਨ ਆਇਆ, ਇਹ ਚੋਣ ਮੇਰੀ ਇਕੱਲੇ ਦੀ ਚੋਣ ਨਹੀਂ ਹੈ, ਇਹ ਆਪਣੀ ਸਭ ਦੀ ਚੋਣ ਹੈ। ਔਰ ਵਾਅਦਾ ਮੇਰਾ ਹੈ, ਤੁਸੀਂ ਇਸ ਚੋਣ ਨੂੰ ਆਪਣੇ ਆਪ ਨੂੰ Vijay Inder Singla ਸਮਝ ਕੇ ਲੜੋ। ਤੁਹਾਡਾ ਇਹ ਭਰਾ, ਤੁਹਾਡਾ ਇਹ ਬੱਚਾ ਤੁਹਾਨੂੰ ਤੁਹਾਡੀ ਪਿੱਠ ਦੇ ਉੱਪਰ ਹਮੇਸ਼ਾ ਖੜਾ ਮਿਲੂਗਾ। ਤੁਹਾਡੇ ਨਾਲ ਤੁਹਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨ ਵਾਸਤੇ ਤੁਹਾਡਾ ਇਹ ਭਰਾ ਹਮੇਸ਼ਾ, ਤੁਹਾਡਾ ਬੱਚਾ ਹਮੇਸ਼ਾ ਤੁਹਾਨੂੰ ਖੜਾ ਮਿਲੂਗਾ। ਔਰ ਜੋ ਤੁਸੀਂ ਪਿਆਰ ਦਿੱਤਾ ਹੈ, ਜੋ ਤੁਸੀਂ ਸਤਿਕਾਰ ਦਿੱਤਾ ਹੈ, ਇਹ ਮੈਂ ਕਦੇ ਭੁੱਲ ਨਹੀਂ ਸਕਦਾ। ਔਰ ਮੈਂ ਸਾਰੇ ਪਿੰਡਾਂ 'ਚ ਨਹੀਂ ਜਾ ਸਕਦਾ, ਜੋ ਜੋ ਸਾਡੀ ਸਾਰੀ ਕਾਂਗਰਸ ਪਾਰਟੀ ਖੜੀ ਹੈ। ਕਈ ਲੋਕ ਮੈਨੂੰ ਇਸ ਕਰਕੇ ਅੱਜ ਉਰੇ ਪਿਆਰ ਦੇਣ ਵਾਸਤੇ ਆਏ ਹੈ, ਉਹ ਕਹਿੰਦੇ ਸੰਗਰੂਰ ਤੋਂ ਟੈਲੀਫੋਨ ਆਇਆ ਸੀ ਤੇ ਤੁਹਾਡੇ ਪ੍ਰੋਗਰਾਮ 'ਚ ਆ ਗਏ। ਅੱਜ ਇਹ ਚੋਣ ਤੁਹਾਡੀ ਹੈ। ਅੱਜ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਸਾਡੀ ਸਭ ਦੀ ਜ਼ਿੰਮੇਵਾਰੀ ਹੈ, ਕਿਉਂਕਿ ਅੱਜ ਦੇਸ਼ ਨੂੰ ਕਾਂਗਰਸ ਦੀ ਲੋੜ ਹੈ। ਆਪਾਂ ਦੇਖ ਰਹੇ ਹਾਂ ਕਿਸ ਤਰੀਕੇ ਨਾਲ ਕਿਸਾਨ ਭਰਾਵਾਂ ਨਾਲ ਤਸ਼ੱਦਦ ਹੋ ਰਹੀ ਹੈ, ਕਿਸ ਤਰੀਕੇ ਦਾ ਮਾਹੌਲ ਪੰਜਾਬ 'ਚ ਚੱਲ ਰਿਹਾ ਹੈ। ਇਹ ਪੰਜਾਬ ਅੱਡ ਤਰ੍ਹਾਂ ਦਾ ਸੂਬਾ ਹੈ। ਕਈ ਵਾਰੀ ਲੋਕ ਆ ਕੇ ਧਰਮ ਦੇ ਨਾਮ ਤੇ, ਕਈ ਚੀਜ਼ਾਂ ਦੇ ਨਾਮ ਤੇ ਵੋਟ ਮੰਗਣ ਲੱਗ ਜਾਂਦੇ ਹੈ। ਇਸ ਗੱਲ ਤੋਂ ਖਿਆਲ ਰੱਖਣ ਦੀ ਲੋੜ ਹੈ, ਜੇ ਕਿਤੇ ਵੋਟਾਂ ਵੰਡ ਗਈਆਂ ਤਾਂ ਕਾਂਗਰਸ ਦਾ ਤੇ ਆਪਣਾ ਨੁਕਸਾਨ ਹੋ ਜਾਣਾ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਸਾਰੇ ਜ਼ੋਰਦਾਰ ਤਰੀਕੇ ਨਾਲ ਇਸ ਚੋਣ ਨੂੰ ਆਪਣੀ ਚੋਣ ਸਮਝ ਕੇ ਤਕੜੇ ਤਰੀਕੇ ਨਾਲ ਇਸ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਲੜੋਗੇ ਔਰ ਕਾਂਗਰਸ ਪਾਰਟੀ ਦੀ ਇੱਕ ਵੱਡੀ ਜਿੱਤ ਇਸ ਬੰਗਾ ਹਲਕੇ ਚੋਂ ਕਰਕੇ ਇਸ ਦੇ ਨਾਲ ਨਵਾਂ ਸ਼ਹਿਰ ਤੇ ਨਵਾਂ ਸ਼ਹਿਰ ਤੇ ਬਲਾਚੌਰ ਦੇ ਹਲਕਿਆਂ ਦੇ ਵਿੱਚ ਤੁਸੀਂ ਵੱਡੀ ਜਿੱਤ ਕਰਕੇ ਆਪਣੇ ਆਪਣੇ ਟੈਲੀਫੋਨਾਂ ਦੇ ਰਾਹੀਂ, ਆਪਣੇ WhatsApp ਗਰੁੱਪਾਂ ਦੇ ਰਾਹੀਂ, ਆਪਣੇ ਟੈਲੀਫੋਨ ਦੇ ਰਾਹੀਂ ਦੋਸਤਾਂ ਮਿੱਤਰਾਂ ਤੱਕ ਇਸ ਗੱਲ ਦਾ ਸੁਨੇਹਾ ਦਿਓਗੇ ਕਿ ਆਪਾਂ ਕਾਂਗਰਸ ਪਾਰਟੀ ਨੂੰ ਤੇ ਇੱਕ ਕਾਂਗਰਸ ਪਾਰਟੀ ਦੇ ਉਸ ਪਰਿਵਾਰ ਦੇ ਬੱਚੇ ਨੂੰ ਜਿਨ੍ਹਾਂ ਨੇ ਕਦੇ ਕਾਂਗਰਸ ਪਾਰਟੀ ਨਾਲ ਕਦੇ ਗਦਾਰੀ ਨਹੀਂ ਕੀਤੀ। ਜੇ ਕਾਂਗਰਸ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਤਾਂ ਅਸੀਂ ਸਭ ਮੇਰੇ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਇਮਾਨਦਾਰੀ ਤੇ ਸੱਚਾਈ ਨਾਲ ਪਾਰਟੀ ਦੇ ਹਰ ਵਰਕਰ ਦੇ ਨਾਲ ਮਿਲ ਕੇ ਤਕੜੇ ਤਰੀਕੇ ਨਾਲ ਕੰਮ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ ਤਾਂ ਕਿ ਇਲਾਕਾ ਉੱਪਰ ਜਾਵੇ, ਤਾਂ ਕਿ ਇਲਾਕੇ ਦੇ ਲੋਕ ਉੱਪਰ ਜਾਣ। ਜਿੱਥੇ ਤੱਕ ਗੱਲ ਮੇਰੀਆਂ ਭੈਣਾਂ ਨੇ ਕੀਤੀ ਸੀ, ਬੀਬੀਆਂ ਨੇ, ਅੱਜ ਜੇ ਲੱਖ ਰੁਪਏ ਦੀ ਗਰੰਟੀ ਦੀ ਗੱਲ ਆਈ ਹੈ ਤਾਂ ਰਾਹੁਲ ਗਾਂਧੀ ਦੀ ਸੋਚ ਨੇ ਦਿੱਤੀ ਹੈ। ਜੇ ਐਮਐਸਪੀ ਦੀ ਗਰੰਟੀ ਆਈ ਹੈ ਤਾਂ ਰਾਹੁਲ ਗਾਂਧੀ ਦੀ ਸੋਚ ਨੇ, ਖਰਗੇ ਸਾਹਿਬ ਦੀ ਸੋਚ ਨੇ ਸਾਡੀ ਕਾਂਗਰਸ ਪਾਰਟੀ ਨੇ ਪੂਰੇ ਪੰਜਾਬ ਤੇ ਹਿੰਦੁਸਤਾਨ ਦੇ ਲੋਕਾਂ ਵਾਸਤੇ ਦਿੱਤੀ ਹੈ। ਅੱਜ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਬੀਜੇਪੀ ਦੀ ਜੋ ਸਰਕਾਰ ਚੱਲ ਰਹੀ ਹੈ, ਜਿਨ੍ਹਾਂ ਨੇ ਚਾਰ ਸੌ ਪਾਰ ਦਾ ਨਾਰਾ ਦਿੱਤਾ ਸੀ, ਜਿੰਨੇ ਜਿੰਨੇ ਫੇਜ਼ਾਂ ਦੇ ਵਿੱਚ ਇਲੈਕਸ਼ਨ ਹੋਇਆ, ਜਿਹੜੇ ਜਿਹੜੇ ਸੂਬੇ 'ਚ ਚੋਣ ਖਤਮ ਹੋਈ ਹੈ, ਕੱਲੇ ਕੱਲੇ ਸੂਬੇ ਦੀ ਚੋਣ ਦੇ ਵਿੱਚ ਇਹ ਪਤਾ ਲੱਗਿਆ ਕਿ ਬੀਜੇਪੀ ਦੀ ਫੂਕ ਨਿਕਲੀ ਪਈ ਹੈ। ਤੇ ਮੈਨੂੰ ਪਤਾ ਹੈ ਆਪਣੇ ਲੋਕਾਂ ਦੇ ਨਾਲ ਉਸ ਬੀਜੇਪੀ ਦੀ ਸਰਕਾਰ ਨੇ ਪੰਜਾਬ ਦੇ ਨਾਲ ਕਿਸ ਤਰ੍ਹਾਂ ਦਾ ਵਿਤਕਰਾ ਕੀਤਾ ਹੈ। ਅੱਜ ਵਕਤ ਆ ਗਿਆ ਉਸ ਬਟਨ ਨੂੰ, ਅੱਜ ਵਕਤ ਆ ਗਿਆ ਉਸ ਬਟਨ ਨੂੰ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਹੱਥ ਪੰਜੇ ਦੇ ਨੂੰ ਦਬਾ ਕੇ ਆਪਣੀ ਪਾਰਟੀ ਨੂੰ ਤੇ ਆਪਣੇ ਹਿੰਦੁਸਤਾਨ ਦੇ ਵਿੱਚ ਰਾਹੁਲ ਗਾਂਧੀ ਦੀ ਸਰਕਾਰ ਬਣਾਈਏ, ਖਰਗੇ ਸਾਹਿਬ ਦੇ ਹੱਥ ਮਜ਼ਬੂਤ ਕਰੀਏ ਔਰ ਆਪਣੇ ਪੰਜਾਬ ਨੂੰ ਤੇ ਇਲਾਕੇ ਨੂੰ ਉੱਪਰ ਚੱਕਣ ਦੀ ਗੱਲ ਕਰੀਏ, ਆਪਣੇ ਲੋਕਾਂ ਨੂੰ ਪਿੰਡਾਂ 'ਚ ਮਜ਼ਬੂਤ ਕਰੀਏ, ਆਪਣੇ ਬੱਚਿਆਂ ਦਾ ਚੰਗਾ ਭਵਿੱਖ ਦੇਖ ਸਕੀਏ। ਔਰ ਮੇਰਾ ਵਾਅਦਾ ਹੈ ਜੋ ਸਾਡੇ ਇਸ ਇਲਾਕੇ ਦੇ ਮਸਲੇ ਹੋਣਗੇ ਉਸ ਮਸਲਿਆਂ ਦੀ ਤਜਵੀਜ਼ ਬਣਾ ਕੇ ਜਿੱਦਾਂ ਪਹਿਲਾਂ ਸੰਗਰੂਰ ਦਾ ਕੰਮ ਕੀਤਾ ਹੈ ਉਸੇ ਤਰੀਕੇ ਨਾਲ ਬੰਗੇ ਦਾ ਤੇ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੀ ਪੂਰੀ ਲੋਕ ਸਭਾ ਦੇ ਨਾਲ ਜੁੜੇ ਹੋਏ ਮਸ- ਮਸਲਿਆਂ ਦਾ ਹੱਲ ਆਪਾਂ ਮਿਲ ਕੇ ਕਰਾਂਗੇ। ਔਰ ਇਸ ਗੱਲ ਦੀ ਆਵਾਜ਼ ਤੁਹਾਡਾ ਇਹ ਬੇਟਾ, ਤੁਹਾਡਾ ਇਹ ਛੋਟਾ ਭਰਾ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਜ਼ੋਰਦਾਰ ਤਰੀਕੇ ਨਾਲ ਚੱਕੇਗਾ ਔਰ ਇਲਾਕੇ ਦੀ ਤਰੱਕੀ ਵਾਸਤੇ ਲੜਾਈ ਲੜ ਕੇ ਤੁਹਾਡੇ ਵਿੱਚ ਲਾ ਕੇ ਰੱਖੇਗਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿੱਥੇ ਤੱਕ ਤੁਸੀਂ ਸੜਕ ਦੀ ਮੰਗ ਰੱਖੀ ਹੈ, ਅੱਜ ਸ੍ਰੀ ਅਨੰਦਪੁਰ ਸਾਹਿਬ ਬੰਗਿਆਂ ਵਾਲੀ ਜਿਹੜੀ ਤੁਸੀਂ ਸੜਕ ਦੀ ਗੱਲ ਰੱਖੀ ਹੈ, ਤੁਸੀਂ ਕਿਹਾ ਕਿ ਚਾਰ ਮੁਹੀ ਮਾਰਗ ਬਣਾਉਣਾ ਹੈ, ਉਹਨੂੰ ਫੋਰ ਲੇਨਿੰਗ ਕਰਨਾ, ਡਿਵਾਈਡਰ ਲਾਉਣਾ ਹੈ। ਸਤਬੀਰ ਜੀ ਸੂਨ ਸਾਹਿਬ, ਇਹ ਤੁਸੀਂ ਗੱਲ ਰੱਖੀ ਹੈ ਇੱਕ ਸੜਕ ਦੀ, ਤੁਸੀਂ ਗੱਲ ਰੱਖੀ ਹੈ ਇੱਕ ਸੜਕ ਦੀ। ਇਹ ਇੱਕ ਸੜਕ ਦੀ ਗੱਲ ਆਪਾਂ ਕੱਲੀ ਨਹੀਂ ਕਰਨੀ, ਇਹ ਤਾਂ ਆਪਾਂ ਕਰਾਉਣੀ ਕਰਾਉਣੀ ਹੈ। ਇਸ ਤੋਂ ਇਲਾਵਾ ਜਿਹੜੀਆਂ ਇਸ ਇਲਾਕੇ ਨਾਲ ਜੁੜੀਆਂ ਸੜਕਾਂ ਹੋਣਗੀਆਂ, ਚਾਹੇ ਉਹ ਪੰਜਾਬ ਸਰਕਾਰ ਦੇ ਅਧੀਨ ਆਉਣਗੀਆਂ ਤੇ ਚਾਹੇ ਭਾਰਤ ਸਰਕਾਰ ਦੇ ਅਧੀਨ ਆਉਣਗੀਆਂ, ਤੁਹਾਡਾ ਇਹ ਭਰਾ, ਤੁਹਾਡਾ ਬੇਟਾ ਹਰ ਗੱਲ ਵਾਸਤੇ, ਕੱਲੀਆਂ ਸੜਕਾਂ ਦੀ ਗੱਲ ਨਹੀਂ, ਹੋਰ ਵੀ ਜੋ ਇਲਾਕੇ 'ਚ ਹੋਣ ਵਾਲਾ ਹੋਊਗਾ, ਕੱਲੀ ਕੱਲੀ ਚੀਜ਼ ਦੀ ਲੜਾਈ ਲੜਾਂਗੇ।
ਪੰਜ ਸੌ ਰੁਪਈਆ ਦਿਹਾੜੀ ਦਿੱਤੀ ਗਰੰਟੀ ਆਪਾਂ ਨਰੇਗਾ ਦੀ ਦਿਹਾੜੀ ਪੰਜ ਸੌ।
ਹਾਂ, ਮੈਂ ਤਾਂ ਕਿਹਾ ਨਰੇਗਾ ਦੀ ਗਰੰਟੀ ਦੀ ਦਿਹਾੜੀ ਦੀ ਗਰੰਟੀ ਵੀ ਕਾਂਗਰਸ ਪਾਰਟੀ ਦਿੱਤੀ ਹੈ। ਤੋ ਇਸ ਕਰਕੇ ਮੈਂ ਇਹ ਜ਼ਰੂਰ ਸਮਝਦਾ ਕਿ ਆਪਾਂ ਸਾਰੇ ਮਿਲ ਕੇ ਇਸ ਇਲਾਕੇ ਨੂੰ ਅੱਗੇ ਚੱਕਣ ਵਾਸਤੇ, ਇਲਾਕੇ ਦੀ ਅੱਗੇ ਤਰੱਕੀ ਵਾਸਤੇ ਕੰਮ ਕਰਾਂਗੇ ਔਰ ਆਪਣੇ ਇਲਾਕੇ ਦੇ ਨੌਜਵਾਨ ਬੱਚਿਆਂ ਦੇ ਚੰਗੇ ਭਵਿੱਖ ਵਾਸਤੇ ਕੰਮ ਕਰਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।